Students, welcome. ਅੱਜ ਦੀ ਵੀਡੀਓ ਦੇ ਵਿੱਚ ਆਪਣਾ ਟੌਪਿਕ ਹੈ ਲੋਕਧਾਰਾ ਦੇ ਤੱਤ। ਸਭ ਤੋਂ ਪਹਿਲਾ ਤੱਤ ਇਹਦੇ ਵਿੱਚ ਹੈ ਪਰੰਪਰਾ ਦਾ। ਪਰੰਪਰਾ ਮੀਨਸ ਇਹ ਬਹੁਤ ਇਹਦੇ 'ਚ ਪੁਰਾਣਾ ਜਿੰਨਾ ਵੀ ਮਟੀਰੀਅਲ ਹੈ, ਕੋਈ ਲੋਕ ਗੀਤ ਨੇ, ਲੋਕ ਗਾਥਾਵਾਂ ਨੇ, ਸਾਡੇ ਰੀਤੀ ਰਿਵਾਜ ਨੇ, ਉਹ ਸਾਰਾ ਕੁਝ ਇਹਦੇ ਵਿੱਚ ਸ਼ਾਮਿਲ ਹੈ। ਪਰੰਪਰਾ ਰੂੜ੍ਹ ਹੋ ਗਏ ਮੀਨਸ ਜਿਹੜੇ ਬਹੁਤ ਹੀ ਪੁਰਾਣਾ ਹੋ ਗਿਆ ਹੁੰਦਾ ਮਾਨਵੀ ਵਿਵਹਾਰ, ਉਹਦਾ ਨਾਂ ਮੰਨਿਆ ਜਾਂਦਾ ਹੈ। ਪਰੰਪਰਾ ਉਸ ਵਿਸ਼ੇਸ਼ ਪੁਰਾਤਨ ਜੀਵਨ ਧਾਰਾ ਦਾ ਨਾਮ ਹੈ ਜਿਸ ਦੇ ਵਿਕਾਸ ਦਾ ਪ੍ਰਵਾਹ ਇਕਸਾਰ ਤੇ ਲੰਮੇ ਸਮੇਂ ਤੱਕ ਹੁੰਦਾ ਰਿਹਾ ਹੋਵੇ। ਪਰੰਪਰਾ ਕੀ ਹੁੰਦੀ ਹੈ? ਜਿਹੜੇ ਕਿ ਜਿਹਦਾ ਪ੍ਰਵਾਹ ਮੀਨਸ ਜਿਹਦੀ ਵਿਕਾਸ ਦੀ ਗਤੀ ਇਕਸਾਰ ਤੇ ਲੰਮੇ ਸਮੇਂ ਤੱਕ ਹੁੰਦੀ ਰਹੀ ਹੋਵੇ। ਇਸ ਤਰ੍ਹਾਂ ਜਿਹੜੀ ਪਰੰਪਰਾ ਹੈ, ਉਹ ਮਾਨਵੀ ਜੀਵਨ ਦੀ ਕਿਸੇ ਇੱਕ ਪੀੜ੍ਹੀ ਦੇ ਨਿਸ਼ਚਿਤ ਕਾਲਖੰਡ ਤੱਕ ਸੀਮਤ ਨਹੀਂ। ਮੀਨਸ ਅਸੀਂ ਇਹ ਨਹੀਂ ਕਹਿ ਸਕਦੇ ਕਿ ਇੱਕ ਪੀੜ੍ਹੀ ਹੈ, ਬਸ ਖਤਮ ਹੋ ਗਿਆ, ਉਸ ਤੋਂ ਬਾਅਦ ਨਹੀਂ, ਸਗੋਂ ਉਸਦਾ ਜਿਹੜਾ ਪ੍ਰਵਾਹ ਹੈ ਉਹ ਪੀੜ੍ਹੀ ਦਰ ਪੀੜ੍ਹੀ ਨਿਰੰਤਰ ਚੱਲਦਾ ਰਹਿੰਦਾ। ਮੀਨਸ ਇੱਕ ਪੀੜ੍ਹੀ ਤੋਂ ਦੂਸਰੀ ਪੀੜ੍ਹੀ ਤੱਕ ਸਾਰਾ ਕੁਛ ਜੋ ਪੁਰਾਣਾ ਸਾਡਾ ਸੱਭਿਆਚਾਰ ਆ, ਉਹ ਸਾਡੇ ਤੱਕ ਪਹੁੰਚਿਆ। ਪਰੰਪਰਾ ਕਿਸੇ ਮਾਨਵ ਨੂੰ ਜੀਵ ਵਿਗਿਆਨਕ ਵਿਰਸੇ ਵਜੋਂ ਪ੍ਰਾਪਤ ਨਹੀਂ ਹੁੰਦੀ। ਮੀਨਸ ਇੱਕ ਵਿਰਸਾ ਨਹੀਂ ਅਸੀਂ ਇਹਨੂੰ ਕਹਿ ਸਕਦੇ, ਸਗੋਂ ਇਸ ਨੂੰ ਪ੍ਰਾਪਤ ਕਰਨ ਦੇ ਲਈ ਸਮਾਜਿਕ ਵਿਵਹਾਰ ਅੰਦਰ ਲੰਮੇ ਸਮੇਂ ਤੱਕ ਵਿਚਰਨਾ ਪੈਂਦਾ। ਮੀਨਸ ਜਿਹੜੇ ਸਮਾਜ ਦੇ ਵਿੱਚ ਰਹਿੰਦੇ ਹਾਂ, ਉੱਥੇ ਸਾਨੂੰ ਰਹਿੰਦਿਆਂ ਨੂੰ ਲੰਬਾ ਸਮਾਂ ਹੋ ਗਿਆ ਹੋਵੇ, ਫੇਰ ਹੀ ਸਾਨੂੰ ਜਿਹੜੀ ਪਰੰਪਰਾ ਹੈ ਉਹ ਪ੍ਰਾਪਤ ਹੁੰਦੀ ਹੈ। ਹਰੇਕ ਸਮਾਜਿਕ ਸਮੂਹ ਦੀ ਪ੍ਰਗਤੀ ਦਾ ਸਰੋਤ, ਮੀਨਸ ਉਹਦੀ ਜਿਹੜੀ ਉੱਨਤੀ ਦਾ ਸਰੋਤ ਹੈ, ਉਹਦੀ ਪਰੰਪਰਾ ਦੇ ਵਿੱਚੋਂ ਹੀ ਪੈਦਾ ਹੁੰਦਾ ਹੈ। ਲੋਕਧਾਰਾ ਕਿਉਂਕਿ ਲੋਕ ਸਮੂਹ ਦਾ ਗਿਆਨ ਹੁੰਦਾ ਹੈ। ਲੋਕਧਾਰਾ ਕੀ ਹੈ? ਲੋਕ ਸਮੂਹ ਦਾ ਗਿਆਨ ਹੈ। ਇਸ ਲਈ ਇਹਦੇ ਵਿੱਚ ਪਰੰਪਰਾ ਦੇ ਅੰਸ਼ਾਂ ਦੀ ਹੋਂਦ ਹੋਣੀ ਜ਼ਰੂਰੀ ਹੈ। ਫੋਕਲੋਰ ਸੁਸਾਇਟੀ ਲੰਡਨ ਦੁਆਰਾ ਲੋਕਧਾਰਾ ਦੀ ਪਰਿਭਾਸ਼ਾ ਦਿੱਤੀ ਗਈ ਹੈ ਕਿ ਲੋਕਧਾਰਾ ਕੀ ਹੈ? ਪਰੰਪਰਾ ਦੀ ਸਾਇੰਸ ਹੈ, ਵਿਗਿਆਨ ਹੈ। ਪਰੰਪਰਾ ਦੀ ਇੱਕ ਹੋਰ ਵਿਸ਼ੇਸ਼ਤਾ ਇਹ ਹੈ ਕਿ ਇਹ ਕਿਸੇ ਵੀ ਵਿਅਕਤੀ ਵਿਸ਼ੇਸ਼ ਦੀ ਨਿੱਜੀ ਕੋਈ ਪਰੰਪਰਾ ਨਹੀਂ ਹੁੰਦੀ। ਮੀਨਸ ਜੇਕਰ ਅਸੀਂ ਇਕੱਲੇ ਵਿਅਕਤੀ ਦੀ ਗੱਲ ਕਰੀਏ ਕਿ ਉਹਦੀ ਇਹ ਪਰੰਪਰਾ ਹੈ, ਉਹ ਉਹਦੀ ਪਰਸਨਲ ਹੈ, ਨਿੱਜੀ ਹੈ, ਤਾਂ ਇਹ ਨਹੀਂ ਹੁੰਦੀ। ਸਗੋਂ ਜਿਹੜੀ ਪਰੰਪਰਾ ਹੁੰਦੀ ਹੈ, ਉਹਦਾ ਸੰਬੰਧ ਹਮੇਸ਼ਾ ਲੋਕ ਸਮੂਹ ਦੇ ਨਾਲ ਹੁੰਦਾ ਹੈ। ਇਸ ਲਈ ਲੋਕਧਾਰਾਈ ਵਰਤਾਰਿਆਂ ਦੀ ਘਾੜਤ ਅਤੇ ਉਹਨਾਂ ਦੀ ਸ਼ਨਾਖਤ ਲਈ ਪਰੰਪਰਾ ਦਾ ਅੰਸ਼ ਪਹਿਲੀ ਵੱਡੀ ਸ਼ਰਤ ਹੈ। ਦੂਸਰਾ ਹੈ ਲੋਕ ਮਨ, ਜਿਹਨੂੰ ਅਸੀਂ ਕਹਿੰਦੇ ਹਾਂ ਲੋਕਾਂ ਦਾ ਮਨ। ਲੋਕਧਾਰਾ ਦਾ ਦੂਸਰਾ ਵੱਡਾ ਤੇ ਮਹੱਤਵਪੂਰਨ ਤੱਤ ਹੈ, ਉਹ ਲੋਕ ਮਨ ਹੁੰਦਾ ਹੈ। ਲੋਕ ਮਨ ਨੂੰ ਲੋਕ ਮਾਨਸਿਕਤਾ ਵੀ ਕਿਹਾ ਜਾਂਦਾ ਹੈ। ਡਾਕਟਰ ਹਜ਼ਾਰੀ ਪ੍ਰਸਾਦ ਦਿਵੇਦੀ ਲੋਕ ਮਨ ਨੂੰ ਲੋਕ ਚਿੱਤ ਦਾ ਨਾਂ ਵੀ ਦਿੰਦੇ ਨੇ।
ਚਿੱਤ, ਮਨ, ਮਾਨਸਿਕਤਾ, ਸੋਚ ਇੱਕੋ ਹੀ ਗੱਲ ਹੈ। ਮੀਨਜ਼ ਜੋ ਉਹਨਾਂ ਦੇ ਚਿੱਤ ਦੇ ਵਿੱਚ ਆਇਆ, ਉਹ ਜੋ ਉਹਨਾਂ ਦੀ ਮਾਨਸਿਕਤਾ ਨੇ ਕਿਹਾ, ਜੋ ਉਹਨਾਂ ਦੇ ਮਨ ਨੇ ਕਿਹਾ, ਜੋ ਉਹਨਾਂ ਦੇ ਦਿਮਾਗ ਦੇ ਵਿੱਚ ਸੋਚ ਉਪਜੀ, ਇਹਨੂੰ ਸਧਾਰਨ ਜਨਤਾ ਦਾ ਅਜਿਹਾ ਚਿੱਤ ਪ੍ਰਵਾਨ ਕਰਦੇ ਨੇ ਜਿਹੜਾ ਪਰੰਪਰਾ ਨਾਲ ਜੁੜਿਆ ਹੋਇਆ, ਬੌਧਿਕ ਵਿਵੇਚਨਾ, ਤਰਕ ਸ਼ਾਸਤਰਾਂ ਅਤੇ ਉਹਨਾਂ ਉੱਤੇ ਕੀਤੀਆਂ ਗਈਆਂ ਟੀਕਾ ਟਿੱਪਣੀਆਂ ਤੋਂ ਅਛੂਤਾ ਹੁੰਦਾ। ਮੀਨਜ਼ ਇਹਨੂੰ ਉਹਨਾਂ ਦੇ ਵਿੱਚ ਛੂਹਿਆ ਨਹੀਂ ਜਾਂਦਾ। ਅਸਲ ਵਿੱਚ ਲੋਕਧਾਰਾ ਦਾ ਜਨਮਦਾਤਾ ਹੀ ਲੋਕਮਨ ਹੁੰਦਾ ਏ। ਮੀਨਜ਼ ਲੋਕ ਨੇ ਜਿਹੜੇ ਇਕੱਠੇ ਹੋ ਕੇ ਉਹੀ ਲੋਕਧਾਰਾ ਨੂੰ ਜਨਮ ਦਿੰਦੇ ਨੇ। ਲੋਕਮਨ ਮਾਨਵ ਦੀ ਆਦਮ ਪ੍ਰਵਿਰਤੀ ਦਾ ਹੀ ਸਰੂਪ ਹੈ ਤੇ ਦੂਸਰੇ ਸ਼ਬਦਾਂ ਦੇ ਵਿੱਚ ਉਹ ਮਾਨਸਿਕ ਸਥਿਤੀ ਜਿਹੜੀ ਅੱਜ ਆਦਮ ਮਾਨਸ ਦੀ ਪਰੰਪਰਾ ਵਿੱਚ ਹੈ, ਉਸ ਦਾ ਅਵਸ਼ੇਸ਼ ਕੀ ਹੈ? ਲੋਕਮਨ ਨੇ। ਮੀਨਜ਼ ਉਹ ਸਾਡੇ ਕੋਲ ਕਿਵੇਂ ਪਹੁੰਚਿਆ? ਪੁਰਾਣੇ ਲੋਕਮਨਾਂ ਤੋਂ। ਲੋਕਮਨ ਇੱਕ ਆਪ ਮੁਹਾਰੀ ਜੋਤ ਵਾਂਗ ਹੈ ਜਿਹਦਾ ਪ੍ਰਕਾਸ਼ ਹਰ ਵਿਅਕਤੀ ਦੇ ਮਨ ਦੇ ਵਿੱਚ ਹੁੰਦਾ ਹੈ। ਇਹ ਪ੍ਰਕਾਸ਼ ਘੱਟ ਜਾਂ ਵੱਧ ਹੋ ਸਕਦਾ ਹੈ, ਪਰ ਕੋਈ ਵੀ ਮਨੁੱਖ ਇਸ ਦੀ ਰਿਸ਼ਨ ਤੋਂ, ਇਹਦੀ ਕਿਰਨ ਤੋਂ ਬਿਲਕੁਲ ਸੱਖਣਾ ਹੋਵੇ, ਇਹ ਨਹੀਂ ਹੋ ਸਕਦਾ। ਮੀਨਜ਼ ਭਾਵੇਂ ਅਸੀਂ ਕਿਤੇ ਵੀ ਰਹਿ ਰਹੇ ਹਾਂ, ਜਿਹੜੀ ਉੱਥੋਂ ਦੀ ਲੋਕਧਾਰਾ ਹੈ, ਉਹ ਸਾਡੇ ਮਨ ਦੇ ਵਿੱਚ ਜ਼ਰੂਰ ਪ੍ਰਕਾਸ਼ ਕਰਦੀ ਹੈ। ਅੱਗੇ ਹੈ ਲੋਕ ਸੱਭਿਆਚਾਰ। ਤੀਸਰਾ ਤੱਤ ਹੈ ਲੋਕ ਸੱਭਿਆਚਾਰ ਦਾ। ਡਾਕਟਰ ਬੇਦੀ ਨੇ ਲੋਕ ਸੱਭਿਆਚਾਰ ਦੇ ਤੱਤ ਨੂੰ ਲੋਕਧਾਰਾ ਦਾ ਸਭ ਤੋਂ ਮਹੱਤਵਪੂਰਨ ਤੱਤ ਮੰਨਿਆ ਤੇ ਲੋਕ ਸੱਭਿਆਚਾਰ ਨੂੰ ਵਿਸ਼ਿਸ਼ਟ ਸੱਭਿਆਚਾਰ ਨਾਲੋਂ, ਵਿਸ਼ਿਸ਼ਟ ਮੀਨਸ ਵਿਸ਼ੇਸ਼ ਸੱਭਿਆਚਾਰ ਨਾਲੋਂ ਨਿਖੇੜਦੇ ਹੋਏ, ਭਾਵ ਵੱਖ ਕਰਦੇ ਹੋਏ ਡਾਕਟਰ ਬੇਦੀ ਨੇ ਕੀ ਕਿਹਾ ਕਿ ਲੋਕ ਸੱਭਿਆਚਾਰ ਅੰਦਰ ਗਤੀ ਤਾਂ ਹੁੰਦੀ ਹੈ ਪਰ ਪ੍ਰਗਤੀ ਨਹੀਂ ਹੁੰਦੀ। ਲੋਕ ਸੱਭਿਆਚਾਰ ਹੀ ਲੋਕਧਾਰਾ ਦੀ ਕਾਰਜ ਭੂਮੀ ਹੈ ਜਿੱਥੇ ਲੋਕਧਾਰਾ ਦੀਆਂ ਰੂੜੀਆਂ ਜਨਮਦੀਆਂ ਵਿਕਸਦੀਆਂ ਹਨ। ਮੀਨਜ਼ ਜਿਹੜੇ ਸਾਡੇ ਰੀਤੀ ਰਿਵਾਜ ਨੇ, ਉਹ ਜਨਮਦੇ ਨੇ, ਵਿਕਸਦੇ ਨੇ। ਲੋਕਧਾਰਾ ਤੇ ਲੋਕ ਸੱਭਿਆਚਾਰ ਦਾ ਰਿਸ਼ਤਾ ਦੇ ਵਿੱਚ ਜਿਹੜਾ ਸੰਬੰਧ ਹੈ, ਉਹ ਪ੍ਰਗਟ ਕਰਦੇ ਹੋਏ ਡਾਕਟਰ ਬੇਦੀ ਨੇ ਕਿਹਾ ਕਿ ਜੇਕਰ ਜੀਵਨ ਨੂੰ ਕੋਈ ਵੀ ਬਿਰਛ, ਕੋਈ ਦਰਖਤ, ਰੁੱਖ ਮੰਨ ਲਿਆ ਜਾਵੇ ਤਾਂ ਉਹਦੇ ਟਹਿਣੇ, ਪੱਤੇ ਤੇ ਫੁੱਲ, ਫਲ ਜੋ ਵੀ ਉੱਤੇ ਹੈ, ਉਹ ਕੀ ਨੇ? ਲੋਕ ਸੰਸਕ੍ਰਿਤੀ ਨੇ। ਤੇ ਇਹਨਾਂ ਸਾਰਿਆਂ ਦੇ ਵਿੱਚ ਜੋ ਜੀਵਨ ਸ਼ਕਤੀ ਵਿਚਰ ਰਹੀ ਹੈ, ਉਹ ਕੀ ਹੈ? ਲੋਕਧਾਰਾ। ਲੋਕ ਸੰਸਕ੍ਰਿਤੀ ਦੀ ਵਿਸ਼ੇਸ਼ਤਾ ਇਹ ਹੁੰਦੀ ਹੈ ਕਿ ਇਸ ਦੀ ਉਸਾਰੀ ਵਿਨੋਦਮਈ ਰੂੜੀਆਂ ਉੱਤੇ ਹੋਈ ਹੁੰਦੀ ਹੈ। ਵਿਨੋਦਮਈ ਮੀਨਸ ਜਿਹਨੂੰ ਸਾਰੇ ਜਿਹੜੇ ਲੋਕ ਨੇ ਮੰਨਦੇ ਹੁੰਦੇ ਨੇ, ਉਹਨਾਂ ਪਰੰਪਰਾਵਾਂ ਦੇ ਉੱਪਰ ਆਧਾਰਿਤ ਹੁੰਦੀ ਹੈ। ਲੋਕ ਸੰਸਕ੍ਰਿਤੀ ਜਾਂ ਲੋਕ ਸੱਭਿਆਚਾਰ ਇਹ ਪਰੰਪਰਾਗਤ ਪੈਟਰਨਾਂ, ਚਰਿੱਤਰਾਂ, ਲੱਛਣਾਂ ਤੇ ਜੀਵਨ ਰੂੜੀਆਂ ਦਾ ਸੁਜੋੜ ਹੈ। ਸੁਜੋੜ ਹੈ ਮੀਨਜ਼ ਸਾਰਾ ਕੁਝ ਇਹਦੇ ਵਿੱਚ ਸ਼ਾਮਿਲ ਹੈ। ਡਾਕਟਰ ਹਜ਼ਾਰੀ ਪ੍ਰਸਾਦ ਦਿਵੇਦੀ ਲੋਕ ਸੰਸਕ੍ਰਿਤੀ ਨੂੰ ਲੋਕਧਾਰਾ ਦੀ ਆਤਮਾ ਮੰਨਦੇ ਨੇ ਤੇ ਲੋਕ ਸੰਸਕ੍ਰਿਤੀ ਦੇ ਪੋਸ਼ਣ ਦੀ ਇੱਕ ਜਿਹੜੀ ਸਿਰੇ ਤੋਂ ਲੈ ਕੇ ਦੂਸਰੇ ਸਿਰੇ ਤੱਕ ਸਾਰੀ ਬੁਣਤੀ ਲੋਕ ਰੂੜੀਆਂ ਦਾ ਹੀ ਜੋੜ ਹੁੰਦੀ ਹੈ। ਇਹਨਾਂ ਰੂੜੀਆਂ ਦਾ ਜਿਹੜਾ ਨਿਰਮਾਣ ਹੈ, ਉਹ ਲੋਕ ਸਮੂਹਾਂ ਦੁਆਰਾ ਜਾਤੀ ਦੇ ਯੁੱਗਾਂ ਜਿਤਨੇ ਲੰਮੇ ਸਫ਼ਰ ਦੇ ਦੌਰਾਨ ਹੁੰਦਾ ਹੀ ਰਹਿੰਦਾ ਲਗਾਤਾਰ। ਤੇ ਲੋਕ ਰੂੜੀਆਂ ਅਸਲ ਦੇ ਵਿੱਚ ਲੋਕ ਮਨ ਦੀ ਹੀ ਅਭਿਵਿਅਕਤੀ ਹੁੰਦੀਆਂ ਨੇ, ਮੀਨਸ ਉਹਨਾਂ ਦਾ ਪ੍ਰਗਟਾਵਾ ਹੁੰਦੀਆਂ ਨੇ। ਕੁੱਲ ਮਿਲਾ ਕੇ ਡਾਕਟਰ ਬੇਦੀ ਨੇ ਲੋਕਧਾਰਾ ਨੂੰ ਕਿਹਾ ਕਿ ਇਹ ਲੋਕ ਸੰਸਕ੍ਰਿਤੀ ਦਾ ਪਸਾਰ ਤੇ ਲੋਕ ਮਨ ਦੀ ਜਿਹੜੀ ਸਹਿਜ ਅਭਿਵਿਅਕਤੀ ਹੈ। ਸੰਖੇਪ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਜਿਹੜੀ ਲੋਕਧਾਰਾ ਹੈ, ਉਹ ਕੀ ਸਪਸ਼ਟ ਕਰਦੀ ਹੈ ਕਿ ਪੰਜਾਬੀ ਸ਼ਬਦ ਲੋਕਧਾਰਾ ਜਿਹੜਾ ਹੈ, ਉਹ ਅੰਗਰੇਜ਼ੀ ਸ਼ਬਦ ਫੋਕਲੋਰ ਦਾ ਹੀ ਰੂਪਾਂਤਰਨ ਹੈ, ਉਹਦਾ ਹੀ ਬਦਲਵਾਂ ਰੂਪ ਹੈ। ਤੇ ਪੰਜਾਬੀ ਦੇ ਵਿੱਚ ਲੋਰ ਨੂੰ ਕ੍ਰਮਵਾਰ ਯਾਨ, ਧਾਰਾ, ਪਰੰਪਰਾ, ਵੇਦ, ਵਿਰਸਾ ਜਾਂ ਸੰਸਕ੍ਰਿਤੀ ਅਤੇ ਵਾਰਤਾ ਦੇ ਪਦਾਂ ਨਾਲ, ਮੀਨਸ ਇਹੋ ਜਿਹੇ ਸ਼ਬਦਾਂ ਦੇ ਨਾਲ ਪ੍ਰਗਟਾਉਣ ਦੇ ਬਾਵਜੂਦ ਵੀ ਇਹਨਾਂ ਦੇ ਅੰਤਰਗਤ ਵਿਚਾਰੀ ਗਈ ਜਿਹੜੀ ਸਮੱਗਰੀ ਹੈ, ਉਹਦੇ ਸੁਭਾਅ ਲੱਛਣਾਂ ਦੇ ਵਿੱਚ ਕੋਈ ਬੁਨਿਆਦੀ ਅੰਤਰ ਨਹੀਂ ਮਿਲਦਾ। ਤੇ ਵਰਤਮਾਨ ਸਮੇਂ ਦੇ ਵਿੱਚ ਧਾਰਾ ਸ਼ਬਦ ਵਧੇਰੇ ਮਕਬੂਲ ਹੋ ਚੁੱਕਿਆ, ਮੀਨਸ ਜਿਹਨੂੰ ਅਸੀਂ ਕਹਿੰਦੇ ਵੀ ਮਹੱਤਵਪੂਰਨ ਹੋ ਚੁੱਕਿਆ, ਮਸ਼ਹੂਰ ਹੋ ਚੁੱਕਿਆ। ਬਾਕੀ ਜਿਹੜੇ ਸ਼ਬਦ ਨੇ, ਹੌਲੀ ਹੌਲੀ ਹੁਣ ਅਲੋਪ ਹੁੰਦੇ ਜਾਣਗੇ। ਪੰਜਾਬੀ ਦੇ ਵਿੱਚ ਲਗਭਗ ਸਾਰੇ ਹੀ ਜਿਹੜੇ ਵਿਦਵਾਨ ਨੇ, ਉਹ ਫੋਕ ਸ਼ਬਦ ਦੇ ਲਈ ਲੋਕ ਜਿਹੜਾ ਸ਼ਬਦ ਹੈ ਜਾਂ ਪਦ ਹੈ, ਉਹਦਾ ਪ੍ਰਯੋਗ ਕਰਦੇ ਨੇ। ਇਸ ਸੰਬੰਧ ਵਿੱਚ ਡਾਕਟਰ ਬੇਦੀ ਨੇ ਚੇਤਾਵਨੀ ਦਿੰਦੇ ਹੋਏ ਲੋਕਧਾਰਾ ਦੇ ਲਈ ਪ੍ਰਯੋਗ ਕੀਤੇ ਜਾਂਦੇ ਪਦ ਜਾਂ ਸ਼ਬਦ ਲੋਕ ਦਾ ਜਿਹੜਾ ਸਰੂਪ ਹੈ, ਉਹ ਅੰਗਰੇਜ਼ੀ ਦੇ ਸ਼ਬਦ ਪੀਪਲ, ਜਿਹਨੂੰ ਅਸੀਂ ਕਹਿੰਦੇ ਹਾਂ ਪੀਪਲ ਲੋਕ, ਤੇ ਮਾਸ, ਮਾਸ ਹੁੰਦਾ ਜ਼ਿਆਦਾ ਗਿਣਤੀ ਦੇ ਵਿੱਚ ਲੋਕ, ਇਹ ਤੋਂ ਨਿਖੇੜਨ ਦਾ ਯਤਨ ਕੀਤਾ ਹੈ। ਉਹਨਾਂ ਨੇ ਕੀ ਕਿਹਾ ਕਿ ਫੋਕ ਇੱਕ ਅਜਿਹਾ ਸਮੂਹ ਹੈ ਜਿਸ ਦੀ ਬੁਨਿਆਦੀ ਚੇਤਨਾ ਲੋਕ ਮਨ ਦੀ ਜਾਗਰਿਤ ਅਵਸਥਾ ਵਾਲੀ ਹੈ। ਇਸ ਦੇ ਉਲਟ ਪੀਪਲ, ਜਿਸ ਲਈ ਪੰਜਾਬੀ ਵਿੱਚ ਕੁਝ ਹੱਦ ਤੱਕ ਜਨਤਾ ਸ਼ਬਦ ਦਾ ਪ੍ਰਯੋਗ ਵੀ ਹੁੰਦਾ ਹੈ, ਉਹ ਸਮਾਜਿਕ, ਰਾਜਨੀਤਿਕ ਅਤੇ ਆਰਥਿਕ ਚੇਤਨਤਾ ਨਾਲ ਸੰਬੰਧਿਤ ਪਦ ਹੈ। ਫੋਕ ਅਤੇ ਪੀਪਲ, ਲੋਕ ਅਤੇ ਜਨਤਾ, ਦੋਵੇਂ ਸਮੂਹ ਦੇ ਵਿਭਿੰਨ ਚੇਤਨਾਵਾਂ ਦੇ ਧਾਰਨੀ ਨੇ ਤੇ ਬੁਨਿਆਦੀ ਤੌਰ ਤੇ ਦੋਹਾਂ ਦੇ ਜੀਵਨ ਬੋਧ ਵੀ ਵੱਖਰੇ ਵੱਖਰੇ ਹਨ। ਫੋਕ ਦੀ ਜਿਹੜੀ ਬੁਨਿਆਦੀ ਚੇਤਨਾ, ਉਹ ਲੋਕ ਮਨ ਦੀ ਚੇਤਨਾ ਦੇ ਨਾਲ ਸੰਬੰਧਿਤ ਹੈ, ਜੋ ਮਨੁੱਖੀ ਅਵਚੇਤਨ ਮਨ ਦੇ ਵਿੱਚੋਂ ਉੱਭਰਦੀ ਹੈ, ਪੈਦਾ ਹੁੰਦੀ ਹੈ। ਜਨਤਾ ਦੀ ਬੁਨਿਆਦੀ ਚੇਤਨਾ ਆਰਥਿਕ ਤੇ ਰਾਜਨੀਤਿਕ ਮੁੱਖ ਚੇਤਨਾ ਹੈ। ਪਹਿਲੀ ਚੇਤਨਾ ਹਮੇਸ਼ਾ ਪਰੰਪਰਾ ਨਾਲ ਜੁੜੀ ਹੁੰਦੀ ਹੈ ਤੇ ਜਿਹੜੀ ਦੂਸਰੀ ਚੇਤਨਾ ਉਹ ਨਵੇਂ ਬੋਧਾਂ ਦੇ ਨਾਲ। ਨਵੇਂ ਬੋਧ ਦਾ ਮਤਲਬ ਨਵੇਂ ਗਿਆਨ ਦੇ ਨਾਲ। ਡੀਅਰ ਸਟੂਡੈਂਟਸ, ਇਸ ਵੀਡੀਓ ਦੇ ਵਿੱਚ ਇੰਨਾ ਹੀ ਔਰ ਨੈਕਸਟ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਲੋਕਧਾਰਾ ਦਾ ਵਿਸ਼ਾ ਖੇਤਰ ਕੀ ਹੈ। Thanks for watching.